ਨਾਮ।
ਕਹੋ ਨਾਨਕ ਬਿਨ ਹਰ ਭਜਨ ਜੀਵਨ ਕੌਨੇ ਕਾਮ।
ਪ੍ਰਾਨੀ ਰਾਮ ਨ ਚੇਤਾਏ, ਮਦ ਮਾਇਆ ਕੈ ਅੰਧ।
ਕਹੋ ਨਾਨਕ ਹਰ ਭਜਨ ਬਿਨਾ ਭਰਤ ਤਾਹੇ।
ਤੁਮ ਰਾਜਾ ਰਾਜਨ ਕੇ ਤੁਮ ਦੇਉ ਅਸੀਸਾਂ, ਹਮ ਬੈਠੇ ਅਸੀਸਾਂ। ਤੁਮ ਦੇਉ ਅਸੀਸਾਂ, ਦੇਉ ਅਸੀਸਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਜੇ ਨਾ ਪਾਉਣੇ ਉਦੋਂ ਤੁਸੀਂ
ਰਾਜ ਕੇ ਰਾਜਾ
ਜਾਓ ਸਿਆਣੇ ਦੀ
ਰਾਜਨ ਕੇ ਰਾਜਾ, ਮਹਾਰਾਜ ਕੇ ਮਹਾਰਾਜਾ, ਐਸੋ ਰਾਜ ਸੋਹਣਿਆ ਦੂਜਾ ਕੌਣ ਧਿਆਏ, ਐਸੋ ਰਾਜ ਸੋਹਣਿਆ ਦੂਜਾ ਕੌਣ ਧਿਆਏ। ਰਾਜਨ ਕੇ ਰਾਜਾ, ਮਹਾਰਾਜ ਕੇ ਮਹਾਰਾਜਾ, ਰਾਜਨ ਕੇ ਰਾਜਾ, ਮਹਾਰਾਜ ਕੇ ਮਹਾਰਾਜਾ। ਵਿਸ਼ਵਨਾਥ ਵਿਸ਼ਵ।
ਨਾਥ ਬਾਲਾ ਕਰ ਬਾਜੀਗਰ ਬਾਲ ਕਰ ਮੰਦਨ ਬਤਾਈਐ।
ਸਮੂਹ ਸੰਗਤ ਨੂੰ ਦਾਸ ਵੱਲੋਂ, ਗੁਰਦੁਆਰਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਬਹੁਤ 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 ਵਧਾਈ ਹੋਵੇ। ਮੈਂ ਬੇਨਤੀ ਕਰਾਂਗਾ ਕਿ ਦੋ ਤਿੰਨ ਬੱਚੇ ਹਨ, ਕੇਵਲ ਦੋ ਦੋ ਮਿੰਟ ਹੀ ਉਹਨਾਂ ਨੇ ਲੈਣੇ ਹਨ, ਕਿਉਂਕਿ ਪਹਿਲਾਂ ਵੀ ਬੱਚਿਆਂ ਨੇ ਸ਼ਬਦ ਕੀਰਤਨ ਕੀਤਾ ਹੈ ਤੇ ਹੁਣ ਜਿਹੜੇ ਬੱਚੇ ਰਹਿ ਗਏ ਸੀ, ਦੋ ਦੋ ਮਿੰਟ ਦੀ ਉਹਨਾਂ ਦੀ ਕਵਿਤਾ ਹੈ। ਸਭ ਤੋਂ ਪਹਿਲਾਂ ਭਾਈ ਸੁਖਚੈਨ ਸਿੰਘ, ਉਹ ਆਪ ਜੀ ਦੇ ਨਾਲ ਜ਼ਫਰਨਾਮਾ ਸਾਂਝਾ ਕਰਨਗੇ। ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਜ਼ਫਰਨਾਮਾ ਸਾਂਝਾ ਕਰਨ। ਜੇ ਉਹ ਨਹੀਂ ਤਾਂ ਨੈਣ ਸਿੰਘ ਜੀ ਅੰਦਰ ਆਇਓ। ਉਸ ਤੋਂ ਬਾਅਦ ਕਾਕਾ ਗੁਰ ਅਸੀਸ ਸਿੰਘ, ਉਹ ਵੀ ਸਟੇਜ ਦੇ ਲਾਗੇ ਬੈਠ ਜਾਣ। ਦੋ ਦੋ ਮਿੰਟ ਦਾ ਸਮਾਂ ਹੈ। ਉਸ ਤੋਂ ਬਾਅਦ ਅਰਮਾਨਪ੍ਰੀਤ ਕੌਰ। ਜਿਹੜੇ ਬੱਚਿਆਂ ਨੇ ਕਵਿਤਾ ਬੋਲਣੀ, ਦੋ ਤਿੰਨ ਬੱਚੇ ਹਨ, ਸਟੇਜ ਤੇ ਲਾਗੇ ਹੀ ਬੈਠਣ ਦੀ ਕਿਰਪਾਲਤਾ ਕਰਨ ਜੀ। ਬੱਚਿਆਂ ਵਿੱਚ ਬਹੁਤ ਹੌਸਲਾ ਹੈ ਬੋਲਣ ਦਾ, ਪਰ ਸਮਾਂ ਇੰਨਾ ਇਜਾਜ਼ਤ ਨਹੀਂ ਦਿੰਦਾ। ਫਿਰ ਵੀ ਮੈਂ ਕਹਾਂਗਾ ਦੋ ਦੋ ਮਿੰਟ ਵਿੱਚ ਆਪੋ ਆਪਣੀ ਕਵਿਤਾ ਕਹਿ ਕੇ ਸਮਾਪਤੀ ਕਰਨ ਦੀ ਕਿਰਪਾਲਤਾ ਕਰੋ। ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੈ ਕਿ ਸਾਡੇ ਪਾਸ ਇੰਨੇ ਬੁਲਾਰੇ ਹਨ ਕਿ ਜੇ ਦਸ ਵਜੇ ਤੋਂ ਲੈ ਕੇ।
ਪਿਤਾ ਉਹਨਾਂ ਦੇ ਗੁਰੂ ਤੇਗ ਬਹਾਦਰ, ਪਿਤਾ ਉਹਨਾਂ ਦੇ ਗੁਰੂ ਤੇਗ ਬਹਾਦਰ, ਜਿਨ੍ਹਾਂ ਨੂੰ ਦਿੱਲੀ ਵੱਲ ਸ਼ਹੀਦ ਹੋਣ ਲਈ ਤੋਰ ਦਿੱਤਾ ਸੀ। ਪਿਤਾ ਉਹਨਾਂ ਦੇ ਗੁਰੂ ਤੇਗ ਬਹਾਦਰ, ਜਿਨ੍ਹਾਂ ਨੂੰ ਦਿੱਲੀ ਵੱਲ ਸ਼ਹੀਦ ਹੋਣ ਲਈ ਤੋਰ ਦਿੱਤਾ ਸੀ। ਮਾਤਾ ਉਹਨਾਂ ਦੇ ਗੁਜਰ ਕੌਰ ਜੀ, ਜੋ ਠੰਡੇ ਬੁਰਜ ਵਿੱਚ ਗੁਜ਼ਰੇ ਸੀ। ਮਾਤਾ ਉਹਨਾਂ ਦੇ ਗੁਜਰ ਕੌਰ ਜੀ, ਜੋ।
ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਪੁਰਫਰੇ। ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ। ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ। ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ। ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਹੀ ਪੁੱਜਦੇ ਦਾ। ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ। ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ। ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਨੀ, ਪਰ ਤੇਰੀ ਸੂਰਤ ਹੈ ਲੱਗਦੀ ਸਿਤਮ ਕਰ ਕਮ ਬਖਤ ਦੀ। ਤੇਰੀ ਤਸਵੀਰ ਦੇ ਨੇ ਮਨ ਕੇ ਕੈਦ ਖਾਨੇ ਮੌਤ ਦੇ, ਡੰਡਿਆਂ ਦੇ ਨਾਲ ਕੱਢੇ ਅਰਥ ਤੂੰ ਡੰਡੌਤ ਦੇ। ਇਹ ਤੇਰੀ ਗੜਵੀ ਕਮੀਨੀ ਬਦਲਿਆਂ ਦੀ ਭਾਵਨਾ, ਹੁਣ ਇਹ ਚਾਹੁੰਦੀ ਜ਼ੋਰ ਗੋਬਿੰਦ ਦਾ ਅਜਮਾਵਨਾ। ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ, ਜਿਸ ਨੇ ਤੇਰੀ ਸਲਤਨਤ ਦੇ ਬਾਦਸ਼ਾਹੀ ਗਾਲਣੀ। ਕੀ ਹੋਇਆ ਜੇ ਸ਼ੇਰ ਦੇ ਬੱਚੇ ਤੁਮਾਰੇ ਗਿੱਦੜਾ, ਕੀ ਹੋਇਆ ਜੇ ਸ਼ੇਰ ਦੇ ਬੱਚੇ ਤੁਮਾਰੇ ਗਿੱਦੜਾ, ਕੀ ਹੋਇਆ?
ਸਟੇਜ ਦੇ ਉੱਤੇ ਸਾਹਮਣੇ ਜ਼ੁਬਾਨੀ ਪੜ੍ਹਨਾ, ਕਿਉਂਕਿ ਵੇਖ ਕੇ ਤਾਂ ਹਰ ਕੋਈ ਪੜ੍ਹ ਸਕਦਾ ਹੈ, ਪਰ ਜਿਹੜਾ ਜ਼ੁਬਾਨੀ ਪੜ੍ਹਨਾ ਉਹ ਬੱਚੇ ਦਾ ਜਿਹੜਾ ਹੌਸਲਾ ਵੱਧਦਾ ਹੈ। ਮੇਰੀ ਬੇਨਤੀ ਹੈ ਕਿ ਪੰਦਰਾਂ ਵੀਹ ਮਿੰਟ ਹੋਰ ਲੱਗਣੇ ਹਨ। ਕੋਈ
ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਈ ਬੁਜ਼ਦਿਲਾ। ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ। ਜੀਤ ਕਰੂ ਨਿਸ਼ਚੈ ਕਰ ਆਪਣੀ ਜੀਤ ਕਰੂ। ਬੋਲੇ ਸੋ ਨਿਹਾਲ। ਜੈਕਾਰਾ ਲਾਵੇ ਨਿਹਾਲ ਸੀਸ ਗੜ ਵਾਂਗੂ ਭਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਲਾਵੇ ਨਿਹਾਲ ਗੁਰੂ ਗੋਬਿੰਦ ਸਿੰਘ ਜੀ ਦਾ ਵਾਂਗੂ ਭਾਵੇ। ਸਤਿ ਸ੍ਰੀ ਅਕਾਲ। ਸਵਾ ਲੱਖ ਸੇ ਏਕ ਲੜਾਊ, ਬਾਬੇ ਗੋਬਿੰਦ ਸਿੰਘ ਨਾਮ ਕਹਾਉ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਮਣੇ ਜਦ ਹੋਈਆਂ ਫੌਜਾਂ ਆਮੋ ਸਾਹਮਣੇ, ਖਿੱਚ ਲਈਆਂ ਮਿਆਨਾਂ ਚੋਂ ਪਿਆਰਿਆਂ ਨੀ, ਖਿੱਚ ਲਈਆਂ ਮਿਆਨਾਂ ਚੋਂ ਪਿਆਰਿਆਂ ਨੀ। ਜਦ ਜੰਗ ਹੋਣ ਲੱਗੀ ਅੱਧ ਤੇ, ਜਦ ਜੰਗ ਹੋਣ ਲੱਗੀ ਅੱਧ ਤੇ, ਛੁੱਟ ਗਈਆਂ ਖੂਨ ਦੀਆਂ ਧਾਰੀਆਂ ਨੀ, ਛੁੱਟ ਗਈਆਂ ਖੂਨ ਦੀਆਂ ਧਾਰੀਆਂ ਨੀ। ਸਿੰਘਾਂ ਗੁਰੂ ਦੀ ਫਤਿਹ ਬੁਲਾ ਕੇ ਕਰ ਲੀਆਂ ਪੂਰੀਆਂ ਤਿਆਰੀਆਂ।
ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਗੁਰੂ ਘਰ ਦੇ ਗ੍ਰੰਥੀ ਸਿੰਘ ਵੱਲੋਂ ਇਹਨਾਂ ਸਾਰਿਆਂ ਨੂੰ, ਆਏ ਹੋਏ ਪਤਵੰਤੇ ਸੱਜਣਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਅਤੇ ਮੈਂ ਬੇਨਤੀ ਕਰਨਾ ਐਡਵੋਕੇਟ ਕਰਮਜੀਤ ਸਿੰਘ ਜੀ ਮਾਨ ਨੂੰ, ਉਹ ਦੋ ਮਿੰਟ ਦੇ ਲਈ ਸੰਗਤ ਨੂੰ ਅੱਜ ਦੇ ਦਿਹਾੜੇ ਦੀ ਵਧਾਈ ਦੇਣ। ਉਸ ਤੋਂ ਬਾਅਦ ਸਾਰੇ ਬੱਚਿਆਂ ਨੂੰ ਅਤੇ ਸਾਰੀ ਪ੍ਰਭਾਤ ਫੇਰੀ ਵਾਲੇ ਸੰਗਤਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਾਂ ਪਾਤਸ਼ਾਹੀਆਂ ਦਿਓ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਸਾਹਿਬ ਵਿੱਚ ਜੁੜ ਬੈਠੀ ਸਮੁੱਚੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਦੀਆਂ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਆਪ ਸਾਰੇ ਸਮੁੱਚੀ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈ ਦਿੰਦਾ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਗੋਬਿੰਦ ਸਿੰਘ ਤੇਜ਼ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਗੋਬਿੰਦ
ਸਤਿ ਸ੍ਰੀ ਅਕਾਲ।
ਗੋਬਿੰਦ ਸਿੰਘ ਗੋਬਿੰਦ ਸਿੰਘ ਤੇਜ਼ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਗੋਬਿੰਦ ਸਿੰਘ ਨਾਸਰੋ
ਰਾਜਾ ਜਿਨ੍ਹਾਂ ਨੇ ਅੱਜ ਸ਼ਬਦ ਕੀਰਤਨ ਜਾਂ ਤਬਲੇ ਦੀ ਪਰਫਾਰਮੈਂਸ ਕੀਤੀ ਹੈ, ਉਹਨਾਂ ਨੂੰ ਗੁਰੂ ਘਰ ਦੇ ਗ੍ਰੰਥੀ ਸਿੰਘ ਵੱਲੋਂ, ਉਹਨਾਂ ਦੇ ਬੇਟੇ ਕੁਲਵਿੰਦਰਜੀਤ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਦਿੱਤਾ ਜਾਵੇਗਾ। ਇਹ ਸਾਰੇ ਹੀ ਮੈਂ ਫਿਰ ਬੇਨਤੀ ਕਰਦੇ ਹਾਂ ਕਿ ਜੇ ਕੋਈ ਬੱਚਾ ਜਿਨ੍ਹਾਂ ਨੇ ਅੱਜ ਕੀਰਤਨ ਦੀ ਸੇਵਾ ਨਿਭਾਈ ਰਹਿ ਗਿਆ ਹੋਵੇ, ਤਾਂ ਉਹ ਆ ਕੇ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਸਕਦਾ ਹੈ।